ਅਕਸ਼ਚਰ ਇਸ ਮਹਾਨ ਕਾਰਜ ਨੂੰ ਨਿਭਾਉਣ ਤੁਹਾਡੇ ਨਾਲ ਸੰਪਰਕ ਹੁਛ ਕਰਤਾ ਪੁਰਖ ਨੂੰ ਬੋਲ ਅਨੰਦਾ ਪੁਰਖ ਜਿਸ ਦਾ ਸਾਜ ਤੰਗੀ ਗਿਆ ਮਾਨਸਕ ਅੰਤਾਰ ਸਤਿਗੁਰੂ ਜੀ ਮਹਾਂ ਕਰ ਸਨਮਾਨ ਕਰ ਸਮਾ ਜੁਤ ਕਿਚਾ

ਬਹਾਦਰ ਸਾਹਿਬ ਦੇ 350 ਸ਼ਹੀਦੀ ਗੁਰਪਰਵ ਨੂੰ ਰੱਖਦੇ ਜਿਹੜਾ ਨਗਰ ਕੀਰਤਨ ਬੀਕਪੁਰ ਸਾਹਿਬ ਤੋਂ ਚੱਲਿਆ ਸੀ ਅੱਜ ਜਿਹੜਾ ਅਨੁਰਾਧ ਫਤਿਹਗੜ੍ਹ ਸਾਹਿਬ ਦੇ ਪ੍ਰਵਾਸ ਵਿੱਚ ਹੈ ਅੱਜ ਰਮਤਾ ਜਿਹੜੀ ਗੁਰਗਰ ਸਾਹਿਬ ਦੀ ਮਾਝੂ ਦੇ ਵਿੱਚ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇਹ ਵਿਚਾਰ ਨਗਰ ਕੀਰਤਨ ਫਤਿਹਗੜ੍ਹ ਸਾਹਿਬ ਤੋਂ ਚੱਲ ਕੇ ਸ਼ਾਮ ਨੂੰ ਅਨੰਦਪੁਰ ਸਾਹਿਬ ਵਿਖੇ ਪਹੁੰਚਣਾ ਸੰਗਤਾਂ ਦਾ ਬਹੁਤ ਵੱਡਾ ਪਿਆਰ ਹੈ ਜੀਉ ਸਾਬ ਨੇ ਜਿੱਥੇ ਲੁਕਾਈ ਲਈ ਸ਼ਹਾਦਤ ਉਥੇ ਸ਼ੀਰ ਦਾ ਵੀ ਮਹਾਨ ਤਰਤੀ ਤਨ ਬਾਬਾ ਜੋਰਾਵਰਦੀ ਤਰਤੀ ਤਨ ਬਾਬਾ ਬਤੀ ਤੇ ਤਾਂ ਕਰ ਮਨਾ ਮਿਲਦੀ ਜਿਹੜੇ ਸ਼ਹਾਦਤ ਹੋਈ ਹੈ ਉਹ ਵੀ ਜਿਹੜੇ ਗੁਰੂ ਸ੍ਰੀ ਰਾਮ ਦੇ ਦੁੱਤੇ ਵਾਸਤੇ ਆਪਣੇ ਧਰਮ ਦੇ ਹੁਸਨ ਉਹ ਸਨੇਹ ਸਹਿਬ ਜੀ ਦੇ ਤੇ ਮਾਤਾ ਗੁਜਰੀ ਜੀ ਨੇ ਸ਼ਹਾਦਤ ਦਿੱਤੀ ਹੈ ਸੋ ਬਹੁਤ ਵੱਡਾ ਇਹ ਸਥਾਨ ਹੈ ਇਤੋਂ ਵਿਸ਼ਾਲ ਨਜ਼ਾਰਾ ਹੈ ਹਾਉਤ ਮਾਦਸਾਂ ਨੂੰ ਕਿ ਅਕਰਮਦ